ਸਰ, ਕੀ ਕਹਿਣਾ ਚਾਹੋਗੇ ਅੱਜ ਮਾਘੀ ਦੇ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ, ਹਨਾ, ਜਿਵੇਂ ਤਖਤਪੁਰਾ ਸਾਹਿਬ ਵੀ ਦਸ਼ਮੇਸ਼ ਪਿਤਾ ਆਏ ਨੇ, ਮਹਿਤੇਆਣਾ ਸਾਹਿਬ ਵੀ ਆਏ ਨੇ ਤੇ ਮੁਕਤਸਰ ਸਾਹਿਬ ਦੀ ਧਰਤੀ ਤੇ ਵੀ ਗਏ ਨੇ, ਹਨਾ, ਅੱਜ ਉੱਥੋਂ ਦੀ ਆਉਣ ਜਾਣ ਵਾਲੀ ਸੰਗਤ ਵਾਸਤੇ ਜਿਹੜਾ ਤੁਹਾਡਾ ਚਾਹ ਪਕੌੜਾ ਦਾ ਲੰਗਰ ਲਾਇਆ ਗਿਆ, ਕੀ ਕਹੋਗੇ ਇਹਦੇ ਲਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਪਿੰਡ ਪੱਖੋਕੇ ਵੱਲੋਂ ਹਰ ਸਾਲ ਦੀ ਤਰ੍ਹਾਂ ਸਾਹਿਬਜ਼ਾਦੇ ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਖਾਸ ਕਰਕੇ ਜਿਹੜਾ ਅੱਜ ਦਾ ਦਿਨ ਹੈ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਜਿਹੜਾ ਮਨਾਇਆ ਜਾਂਦਾ ਹੈ।
ਹੂੰ ਹੂੰ ਹੂੰ
ਮੈਂ ਦੱਸਦਾ, ਵੈਸੇ ਜਿਹੜਾ ਮਾਘੀ ਦਾ ਤਿਉਹਾਰ ਹੈ ਉਹ ਪੂਰੇ ਭਾਰਤ 'ਚ ਹੀ ਮਨਾਇਆ ਜਾਂਦਾ ਹੈ, ਪਰ ਵਿਸ਼ੇਸ਼ ਤੌਰ ਤੇ
ਗੱਡੀ ਸਾਈਡ ਤੇ ਲਵਾ ਲਿਆ ਕਰੋ ਬਾਈ।
ਵਿਸ਼ੇਸ਼ ਤੌਰ ਤੇ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਜੋ ਖਿਦਰਾਣੇ ਕੀ ਢਾਬ ਤੇ ਜੰਗ ਹੋਈ, ਜੋ ਚਾਲੀ ਸਿੰਘ ਸਾਥ ਛੱਡ ਗਏ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ, ਉਹਨਾਂ ਨੇ ਦੁਬਾਰਾ ਆਣ ਕੇ ਟੁੱਟੀ ਗੰਢਾਈ ਉੱਥੇ, ਜਿਹਨੂੰ ਖਿਦਰਾਣੇ ਤੋਂ ਮੁਕਤਸਰ ਸਾਹਿਬ ਬਾਅਦ ਦੇ ਵਿੱਚ ਨਾਮ ਤਬਦੀਲ ਹੋਇਆ।
ਹੂੰ
ਸੋ ਇਹੀ ਕਹਿਣਾ ਚਾਹਾਂਗੇ, ਟੁੱਟੀ ਗੰਢਾ ਲਈਏ ਹੁਣ, ਕਿਉਂਕਿ ਆਪਾਂ ਸਵੇਰ ਤੋਂ ਹੀ ਇੱਥੋਂ ਪ੍ਰਬੰਧਕਾਂ ਵੱਲੋਂ ਅਤੇ ਸਾਰੇ ਨਗਰ ਨੇ ਪੱਖੋਕੇ ਦੇ ਰਲ ਕੇ ਬੜਾ ਸੋਹਣਾ ਉਪਰਾਲਾ ਕੀਤਾ ਹੈ। ਸੋ ਉਸ ਤੋਂ ਬਾਅਦ ਇਹੀ ਬਣਦਾ ਹੈ, ਇਹ ਨਾ ਹੋਵੇ ਕਿਤੇ ਆਪਾਂ ਲੰਗਰ ਛਕਾ ਕੇ ਤੇ ਲੰਗਰ ਛਕਣ ਵਾਲੇ ਛਕ ਕੇ ਚਲੇ ਜਾਣ, ਪਰ ਆਪਣੇ ਜੀਵਨ ਦੇ ਵਿੱਚ ਕੋਈ ਤਬਦੀਲੀ ਨਾ ਆਵੇ। ਸੋ ਇਸ ਕਰਕੇ ਇਹੀ ਕਹਿਣੀ ਚਾਹੁੰਦੇ ਆ ਵੀ ਜਿਵੇਂ ਉਹਨਾਂ ਚਾਲੀ ਮੁਕਤਿਆਂ ਨੇ ਟੁੱਟੀ ਗੰਢਾ ਲਈ ਹੈ, ਉਵੇਂ ਆਪਾਂ ਵੀ ਗੁਰੂ ਦੇ ਨਾਲ ਜੇ ਟੁੱਟੇ ਆ ਕਿਸੇ ਵੀ ਤਰੀਕੇ ਨਾਲ, ਚਾਹੇ ਉਹ ਮਨਮਤ ਕਰਕੇ ਹੈ, ਚਾਹੇ ਉਹ ਕੇਸਾਂ ਕਰਕੇ ਹੈ, ਆਓ ਆਪਾਂ ਵੀ ਜੁੜ ਕੇ ਅਸਲ ਉਹਨਾਂ ਨੂੰ ਇਹੀ ਸ਼ਰਧਾਂਜਲੀ ਹੈ ਸ਼ਹੀਦਾਂ ਨੂੰ ਕਿ ਉਹਨਾਂ ਦੇ ਦਰਸਾਏ ਹੋਏ ਰਾਹ ਤੇ ਚੱਲੀਏ। ਜਿਵੇਂ ਚਾਲੀ ਮੁਕਤਿਆਂ ਨੇ ਆਪਣਾ ਜੀਵਨ ਗੁਰੂ ਨੂੰ ਸਮਰਪਿਤ ਕਰਕੇ ਟੁੱਟੀ ਗੰਢਾ ਲਈ। ਗੁਰੂ ਸਾਹਿਬ ਜੀ ਨੇ ਵੀ ਤਿੰਨ ਵਾਰੀ ਕਿਹਾ ਸੀ ਕਿ ਟੁੱਟੀ ਗੰਢੀ ਗਈ। ਅੱਜ ਤੋਂ ਬਾਅਦ ਉੱਥੇ ਗੁਰਦੁਆਰਾ ਸਾਹਿਬ ਟੁੱਟੀ ਗੰਢੀ ਸਾਹਿਬ ਸੁਸ਼ੋਭਿਤ ਆ, ਸਾਰੇ ਇਤਿਹਾਸ ਤੋਂ ਜਾਣਦੇ ਆ। ਸੋ ਇਹੀ ਅਖੀਰ ਤੇ ਕਹਿਣਾ ਚਾਹੁੰਦੇ ਆ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਪੱਖੋਕੇ ਦੇ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ। ਸੰਗਤਾਂ ਵੀ ਵੇਖੋ ਆਉਣ ਜਾਣ ਵਾਲੀਆਂ, ਇੱਕ ਵਾਰ ਸ਼ੁਰੂ ਕੰਮ ਕਰਨਾ ਥੋੜਾ ਜਿਹਾ ਔਖਾ ਹੁੰਦਾ, ਉਸ ਤੋਂ ਬਾਅਦ ਤਾਂ ਸੰਗਤ ਨੇ ਇੰਨਾ ਕੁ ਸਹਿਯੋਗ ਦਿੱਤਾ ਆਉਣ ਜਾਣ ਵਾਲਿਆਂ ਨੇ।
ਪਾਣੀ ਚਾਹੀਦਾ ਬਾਈ, ਉੱਥੋਂ ਲੈ ਲਓ ਗਰਮ ਪਾਣੀ।
ਇੱਥੇ ਫੌਜੀ ਵੀਰ ਵੀ ਆ ਕੇ ਗਏ, ਲੰਘੇ ਆ। ਸੋ ਜਿੰਨੀਆਂ ਵੀ ਸੰਗਤਾਂ ਆਈਆਂ ਬੜੇ ਵਧੀਆ ਪਿਆਰ ਦੇ ਨਾਲ ਲੰਗਰ ਪਾਣੀ ਛਕਿਆ ਤੇ ਪ੍ਰਬੰਧਕਾਂ ਨੇ, ਨਗਰ ਨੇ ਬੜੇ ਪਿਆਰ ਨਾਲ ਛਕਾਇਆ। ਇਹੀ ਕਹਿਣਾ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ ਅੱਜ ਮਾਘੀ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਪਿੰਡ ਪੱਖੋ ਬੰਨੀ ਲੰਗਰ ਲਾਇਆ ਗਿਆ ਚਾਹ ਦੇ ਬ੍ਰੈਡਾਂ ਦਾ, ਹਨਾ, ਕੀ ਕਹੋਗੇ?
ਇਹ ਜੀ ਅਸੀਂ ਹਰ ਇੱਕ ਸਾਲ ਹੀ ਮਾਘੀ ਵਾਲੇ ਦਿਨ ਚਾਹ ਤੇ ਬ੍ਰੈਡਾਂ ਦਾ ਲੰਗਰ ਲਾਉਣੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਹੂੰ ਹੂੰ
ਇੱਕ ਤਾਂ ਠੰਡ ਹੈ, ਇੱਕ ਮਾਘੀ ਦਾ ਦਿਨ ਆ, ਲੋਕ ਤਖਤਪੁਰੇ ਵੀ ਜਾਂਦੇ ਆ, ਟਰਾਲੀਆਂ ਜਾਂਦੀਆਂ ਇੱਥੋਂ ਦੀ, ਕੋਈ ਦੀਨਾ ਸਾਹਿਬ ਜਾਂਦੇ ਆ, ਉਹਨਾਂ ਲਈ ਬਾਕੀ ਸੰਗਤ ਜੋ ਵੀ ਲੰਘਦੀ ਆ, ਕੋਈ ਅੰਮ੍ਰਿਤਸਰ ਜਾਂਦਾ, ਕੋਈ ਦਮਦਮਾ ਸਾਹਿਬ ਜਾਂਦਾ, ਸਾਰਿਆਂ ਲਈ ਚਾਹ ਦਾ ਲੰਗਰ ਹਰ ਸਾਲ ਲਗਾਤਾਰ ਸਾਡਾ ਲੰਗਰ ਇਹ ਚੱਲਦਾ ਜੀ।
ਹੂੰ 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 ਜਿਵੇਂ ਗੱਲ ਕਰੀਏ ਦਸ਼ਮੇਸ਼ ਪਿਤਾ ਤਖਤਪੁਰਾ ਸਾਹਿਬ ਵੀ ਆਏ ਸੀ, ਮਹਿਤੇਆਣਾ ਸਾਹਿਬ ਵੀ ਆਏ ਸੀ, ਤੇ ਚਾਲੀ ਮੁਕਤਿਆਂ ਨੂੰ ਮੁਕਤਸਰ ਸਾਹਿਬ ਹੈ ਨਾ, ਉੱਥੇ ਸੰਗਤ ਜਾ ਰਹੀ ਆ, ਉਹਨਾਂ ਦੀ ਆਉਣ ਜਾਣ ਵਾਸਤੇ ਲੰਗਰ ਲਾਏ ਗਏ।
ਹਾਂਜੀ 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 ਉਹਨਾਂ ਦੇ ਜੋ ਵੀ ਸੰਗਤ ਮਹਿਤੇਆਣਾ ਸਾਹਿਬ ਵੀ ਜਾਂਦੀ ਹੈ, ਤਖਤਪੁਰਾ ਸਾਹਿਬ ਵੀ ਜਾਂਦੀ ਹੈ ਜਿੱਥੇ ਗੁਰੂ ਆਏ ਹੋਏ, ਦੀਨਾ ਸਾਹਿਬ ਵੀ ਗੁਰੂ ਗੋਬਿੰਦ ਸਿੰਘ ਜੀ ਆਏ ਸੀ ਉੱਥੇ ਜਾਂਦੇ ਆ, ਦਮਦਮਾ ਸਾਹਿਬ ਦੀ ਧਰਤੀ ਤੇ ਵੀ ਜਾਂਦੇ ਆ।
ਹੂੰ ਹੂੰ ਹੂੰ
ਉਹ ਇੱਥੋਂ ਦੀ ਸੰਗਤ ਲੰਘਦੀ ਹੈ, ਉਹਨਾਂ ਲਈ ਵੀ ਹੈ ਤੇ ਸਭ ਲਈ ਲੰਗਰ ਹੈ ਜੀ।
ਹੂੰ ਇਹ ਲੰਗਰ ਇੱਕ ਦਿਨ ਵਾਸਤੇ ਲੱਗਿਆ ਜੀ?
ਇਹ ਇੱਕ ਦਿਨ ਵਾਸਤੇ ਲੱਗਦਾ ਜੀ, ਹਰ ਇੱਕ ਸਾਲ ਲੱਗਦਾ, ਮਾਘੀ ਵਾਲੇ ਦਿਨ ਲੱਗਦਾ ਜੀ।
ਠੀਕ ਹੈ। ਹੂੰ ਹੂੰ
ਇਹ ਸਾਡਾ ਜਿਹੜਾ ਲੰਗਰ ਹੈ ਜੀ, ਇਹ ਪਿੰਡ ਦੇ ਸਾਰੇ ਪਿੰਡ ਦੇ ਸਹਿਯੋਗ ਨਾਲ ਚੱਲਦਾ, ਨੌਜਵਾਨਾਂ ਦੇ ਸਹਿਯੋਗ ਨਾਲ ਚੱਲਦਾ।
ਹੂੰ ਹੂੰ ਹੂੰ
ਕੋਈ ਇਹਦੇ ਵਿੱਚ ਜਾਤ ਪਾਤ ਨਹੀਂ, ਸਾਰੇ ਸਾਡੇ ਨਾਲ ਜੋ ਭੈਣ ਭਰਾ ਨੇ ਸਾਡੇ ਨਾਲ ਰਹਿੰਦੇ ਹਰ ਵਾਰ।
ਹੂੰ ਹੂੰ
ਤਾਂ ਪਹਿਲਾਂ ਚਾਰ ਦਿਨ ਅਸੀਂ ਪਿੰਡ ਚੋਂ ਬੱਸ ਇਕੱਠੀ ਕੀਤੀ ਹੈ, ਉਸ ਤੋਂ ਬਾਅਦ ਫਿਰ ਸਾਰਾ ਸੀਧਾ ਲੈ ਕੇ ਗੁਰਦੁਆਰਾ ਸਾਹਿਬ ਦਾ ਵੀ ਸਾਨੂੰ ਸਹਿਯੋਗ ਹੈ, ਦੋਨੇ ਕਿਸਾਨ ਜਥੇਬੰਦੀਆਂ ਦਾ ਸਾਨੂੰ ਸਹਿਯੋਗ ਹੈ, ਹੋਰ ਆ ਭਾਈਚਾਰਿਆਂ ਦਾ, ਸਾਡੇ ਤੇ ਜਿੰਨੇ ਭਾਈਚਾਰੇ ਪਿੰਡ 'ਚ ਰਹਿੰਦੇ ਉਹਨਾਂ ਦਾ ਸਹਿਯੋਗ ਹੈ।
ਹੂੰ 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 ਹੂੰ
ਸਾਰੇ ਲੱਗਦਾ, ਲਗਾਤਾਰ ਚੱਲਦਾ ਤੜਕੇ ਤੋਂ ਲੈ ਕੇ ਸ਼ਾਮ ਤੱਕ।
ਹੂੰ
ਕੋਈ ਐ ਨਹੀਂ ਹੈਗਾ ਵੀ ਇਹ 'ਚ ਮੈਂ ਪ੍ਰਧਾਨ ਆ ਜਾਂ ਇਹ ਪ੍ਰਧਾਨ ਆ, ਅਸੀਂ ਸਾਰੇ ਇੱਕ ਮੰਨ ਕੇ ਚੱਲਦੇ ਹਾਂ ਜੀ।
ਜਾਣੀ ਪਿੰਡ ਬੰਨਿਓ ਲਾਇਆ ਜਾਂਦਾ।
ਪਿੰਡ ਬੰਨਿਓ ਲੰਗਰ ਲਾਇਆ ਜਾਂਦਾ, ਹਰ ਸਾਲ ਲਾਇਆ ਜਾਂਦਾ।
ਹੂੰ ਹਾਂਜੀ, ਕੀ ਕਹੋਗੇ ਤੁਸੀਂ ਅੱਜ ਜਿਹੜਾ ਲੰਗਰ ਲੱਗਿਆ ਪੱਖੋ ਪਿੰਡ ਜੀ?
ਇਹ ਲੰਗਰ ਜੀ ਸਾਡੇ ਮਨ ਦੇ ਵਿੱਚ ਕੁਝ ਵੀ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਸਾਡੇ ਕੋਲੇ ਓਡਾ ਵੱਡਾ ਖਿਤਾਬ ਨਹੀਂ।
ਹੂੰ ਹੂੰ
ਇਹ ਗੁਰੂਆਂ ਦਾ ਬਹੁਤ ਵੱਡਾ ਇਤਿਹਾਸ ਆ।
ਹੂੰ
ਸਾਡੇ ਕੋਲੋਂ ਗੁਰੂਆਂ ਨੇ ਕਦੇ ਵੀ ਮੁੱਖ ਨਹੀਂ ਮੋੜਿਆ। ਅੱਜ ਭਾਈ ਮਹਾ ਸਿੰਘ ਦਾ ਬਹੁਤ ਵੱਡਾ ਇੱਕ ਇਤਿਹਾਸ ਆ, ਮੁਕਤਸਰ ਦੀ ਚਾਲੀ ਮੁਕਤਾਂ ਦੀ ਧਰਤੀ ਆ, ਤੇ ਥਾਂ ਥਾਂ ਤੇ ਅੱਜ ਉਹਨਾਂ ਨੂੰ ਉਹਨਾਂ ਨੂੰ ਯਾਦ ਕਰਕੇ ਲੰਗਰ ਲਾਇਆ ਜਾ ਰਿਹਾ।
ਹੂੰ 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 ਹੂੰ
ਅੱਜ ਮਾਘੀ ਦਾ ਇੱਕ ਤਿਉਹਾਰ ਆ।
ਹੂੰ ਹੂੰ
ਇਹ ਪਿੰਡ ਦੇ ਸਹਿਯੋਗ ਨਾਲ ਸਾਰੇ ਪਿੰਡ ਦੇ ਵਿੱਚੋਂ ਜਿੰਨਾ ਵੀ ਤਿਲ ਫੁੱਟ ਭੇਟਾ ਇਕੱਠੀ ਹੁੰਦੀ ਆ, ਇਹ ਸਾਰਾ ਲੰਗਰ ਉਹ ਤਿਲ ਫੁੱਟ ਦੇ ਭੇਟਾ ਦੇ ਨਾਲ ਲੰਗਰ ਲਗਾਇਆ ਜਾ ਰਿਹਾ।
ਹੂੰ ਹੂੰ
ਤੇ ਇਹ ਲੰਗਰ ਹਰ ਸਾਲ ਦੀ ਤਰ੍ਹਾਂ ਲੱਗਦਾ ਮਾਘੀ ਦੇ ਤਿਉਹਾਰ ਵਾਲੇ ਦਿਨ ਗੁਰੂਆਂ ਨੂੰ ਯਾਦ ਕਰਕੇ।
ਹੂੰ ਵੱਡੀ ਗੱਲ ਇਹ ਵੀ ਆ ਕਿ ਪਿੰਡ ਦੇ ਨਗਰ ਦੇ ਨੌਜਵਾਨਾਂ ਬੰਨੀਓ, ਬਜ਼ੁਰਗਾਂ ਬੰਨੀਓ ਚੜ੍ਹ ਵੱਧ ਕੇ ਇਹਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਡਿਊਟੀ ਨਿਭਾਈਆਂ ਗਈਆਂ ਹਨਾ, ਕਿਉਂਕਿ ਡਿਊਟੀਆਂ ਨਿਭਾਉਣ ਬਿਨਾਂ ਜਾਂ ਜ਼ਿੰਮੇਵਾਰੀ ਸਮਝੇ ਬਿਨਾਂ ਵੀ ਲੰਗਰ ਨਹੀਂ ਲਾਏ ਜਾਂਦੇ। ਬਹੁਤ ਵੱਡੀ ਦੇਣ ਹੈ ਇਹ ਵੀ।
ਇਹ ਦਿਨ ਮਤਲਬ ਜਿੰਨੇ ਵੀ ਸਾਡੇ ਕਲੱਬ ਨੇ, ਨਗਰ ਪੰਚਾਇਤ ਆ, ਬਹੁਤ ਵੱਡਾ ਪਿੰਡ ਦਾ ਸਹਿਯੋਗ ਆ।
ਹੂੰ
ਗੁਰਦੁਆਰਾ ਪ੍ਰਬੰਧਕ ਕਮੇਟੀ, ਜਿੰਨੀਆਂ ਵੀ ਪਿੰਡ ਦੇ ਵਿੱਚ ਪ੍ਰਬੰਧਕ ਕਮੇਟੀਆਂ ਬਣੀਆਂ ਨੇ, ਕਲੱਬ ਬਣੇ ਆ, ਜਥੇਬੰਦੀਆਂ ਬਣੀਆਂ ਨੇ, ਸਾਰਿਆਂ ਦਾ ਬਹੁਤ ਵੱਡਾ ਇਸ ਲੰਗਰ ਦੇ ਵਿੱਚ ਸਹਿਯੋਗ ਆ।
ਹੂੰ।